ਘਰੋਟਾ: ਬਾਵਾ ਨਾਗਾ ਮੁਹੱਲਾ ਵਾਸੀਆਂ ਨੂੰ ਬਿਜਲੀ ਸੰਕਟ ਤੋਂ ਮਿਲੀ ਨਿਜਾਤ, ਨਵੇਂ ਟਰਾਂਸਫਾਰਮਰ ਦਾ ਉਦਘਾਟਨ। ਸਰਪੰਚ ਸੰਜੀਵ ਕੁਮਾਰ ਰੋਡਾ ਨੇ ਜਨਤਾ ਨੂੰ ਸਮਰਪਿਤ ਕੀਤਾ ਪ੍ਰੋਜੈਕਟ। ਇਲਾਕਾ ਨਿਵਾਸੀਆਂ ਨੇ ਕੈਬਨਿਟ ਮੰਤਰੀ ਲਾਲ ਚੰਦ ਕਟਾਰੂ ਚੱਕ ਦਾ ਕੀਤਾ ਧੰਨਵਾਦ। ਪੱਤਰਕਾਰ ਸੁਰਿੰਦਰ ਸ਼ਰਮਾ, ਘਰੋਟਾ। ਸਥਾਨਕ ਕਸਬੇ ਦੇ ਬਾਵਾ ਨਾਗਾ ਮੁਹੱਲਾ ਵਾਸੀਆਂ ਲਈ ਅੱਜ ਦਾ ਦਿਨ ਵੱਡੀ ਰਾਹਤ ਅਤੇ ਖੁਸ਼ੀ ਦਾ ਸੁਨੇਹਾ ਲੈ ਕੇ ਆਇਆ। ਇਲਾਕੇ ਵਿੱਚ ਪਿਛਲੇ ਲੰਮੇ ਸਮੇਂ ਤੋਂ ਚੱਲ ਰਹੀ ਬਿਜਲੀ ਸਪਲਾਈ ਦੀ ਗੰਭੀਰ ਸਮੱਸਿਆ ਦਾ ਅੱਜ ਉਸ ਵੇਲੇ ਸਥਾਈ ਹੱਲ ਹੋ ਗਿਆ, ਜਦੋਂ ਇੱਥੇ ਨਵੇਂ ਬਿਜਲੀ ਟਰਾਂਸਫਾਰਮਰ ਦੀ ਸਥਾਪਨਾ ਕੀਤੀ ਗਈ। ਇਸ ਨਵੇਂ ਲਗਾਏ ਗਏ ਟਰਾਂਸਫਾਰਮਰ ਦਾ ਰਸਮੀ ਉਦਘਾਟਨ ਪਿੰਡ ਦੇ ਸਰਪੰਚ ਸੰਜੀਵ ਕੁਮਾਰ ਰੋਡਾ ਵੱਲੋਂ ਆਪਣੇ ਕਰ ਕਮਲਾਂ ਨਾਲ ਕੀਤਾ ਗਿਆ। ਉਹਨਾਂ ਨੇ ਇਸ ਪ੍ਰੋਜੈਕਟ ਨੂੰ ਚਾਲੂ ਕਰਕੇ ਬਾਵਾ ਨਾਗਾ ਮੁਹੱਲਾ ਦੇ ਨਿਵਾਸੀਆਂ ਦੇ ਸਪੁਰਦ ਕੀਤਾ। ਮੰਤਰੀ ਅਤੇ ਵਿਭਾਗ ਦਾ ਕੀਤਾ ਧੰਨਵਾਦ। ਇਸ ਮੌਕੇ ਗੱਲਬਾਤ ਕਰਦਿਆਂ ਸਰਪੰਚ ਸੰਜੀਵ ਕੁਮਾਰ ਰੋਡਾ ਅਤੇ ਸਮੂਹ ਮੁਹੱਲਾ ਵਾਸੀਆਂ ਨੇ ਕਿਹਾ ਕਿ ਬਿਜਲੀ ਦੀ ਕਿੱਲਤ ਕਾਰਨ ਰੋਜ਼ਾਨਾ ਜੀਵਨ ਬੁਰੀ ਤਰ੍ਹਾਂ ਪ੍ਰਭਾਵਿਤ ਹੋ ਰਿਹਾ ਸੀ। ਉਹਨਾਂ ਨੇ ਇਸ ਮਸਲੇ ਦੇ ਹੱਲ ਲਈ ਪੰਜਾਬ ਸਰਕਾਰ ਦੇ ਬਿਜਲੀ ਵਿਭਾਗ ਅਤੇ ਖਾਸ ਤੌਰ ਤੇ ਕੈਬਨਿਟ ਮੰਤਰੀ ਲਾਲਚੰਦ ਕਟਾਰੂ ਚੱਕ ਦਾ ਦਿਲੋਂ ਧੰਨਵਾਦ ਕੀਤਾ।
ਜੈ ਸ਼੍ਰੀ ਰਾਮ ਜੀ। ਅੱਜ ਬੜਾ ਵੱਡਾ ਦਿਨ ਹੈ ਖੁਸ਼ੀਆਂ ਦਾ ਕਿ ਜਿਹੜਾ ਘਰੋਟੇ ਦੇ ਵਿੱਚ ਬਾਬਾ ਨਾਗਾ ਮਹੱਲੇ ਦੇ ਵਿੱਚ ਲਾਈਟ ਬੜੀ ਦੂਰ ਤੋਂ ਆਂਦੀ ਸੀ। ਇਹ ਪ੍ਰਾਇਮਰੀ ਸਕੂਲ ਦੇ ਲਾਗੋਂ ਲਾਈਟ ਆਂਦੀ ਸੀ, ਮਹੱਲਿਆਂ ਦੇ ਵਿੱਚੋਂ ਹੁੰਦੀ ਹੋਈ ਆਂਦੀ ਹੋਈ ਸੀ ਔਰ ਇਸ ਮਹੱਲੇ ਦੇ ਵਿੱਚ ਲਾਈਟ ਨਹੀਂ ਪਹੁੰਚਦੀ ਔਰ ਇਹ ਮਹੱਲੇ ਦੇ ਲੋਕੀ ਬਹੁਤ ਪਰੇਸ਼ਾਨ ਸੀ ਲਾਈਟ ਦੀ ਵਜ੍ਹਾ ਤੋਂ। ਔਰ ਇਹ ਮੰਤਰੀ ਸਾਹਿਬ ਅੱਗੇ ਅਸੀਂ ਪ੍ਰਾਰਥਨਾ ਕੀਤੀ ਹੈ ਕਿ ਇਹ ਮਹੱਲੇ ਲਈ ਲਾਈਟ ਲਈ ਟਰਾਂਸਫਾਰਮ ਅਲੱਗ ਦਿੱਤਾ ਜਾਏ ਔਰ ਮੰਤਰੀ ਸਾਹਿਬ ਨੇ ਸਾਡੀ ਇਹ ਮੰਗ ਦੋ ਮਿੰਟ 'ਚ ਹੀ ਸੁਣ ਕੇ ਔਰ ਉਸੇ ਮੌਕੇ ਉਹਨਾਂ ਨੇ ਟਰਾਂਸਫਾਰਮਰ ਨੂੰ ਜਿਹੜਾ ਹੈ ਇਸ਼ੂ ਕਰਾਤਾ ਘਰੋਟੇ ਨੂੰ। ਔਰ ਇਹ ਧੰਨਵਾਦ ਕਰਦਾ ਮੰਤਰੀ ਸਾਹਿਬ ਦਾ ਜਿਹੜਾ ਟਰਾਂਸਫਾਰਮ ਸਾਨੂੰ ਜਿਹੜਾ ਲੋਕਾਂ ਲਈ ਲਾਇਆ। ਲੋਕੀ ਬਹੁਤ ਖੁਸ਼ ਨੇ ਤੋਂ ਸਾਰੇ ਲੋਕੀ ਇਹ ਮੰਤਰੀ ਸਾਹਿਬ ਦਾ ਧੰਨਵਾਦ ਕਰਨ ਲਈ ਆਏ ਨੇ ਕਿ ਜਿਹੜਾ ਇਹ ਟਰਾਂਸਫਾਰਮ ਲੱਗਾ, ਘੱਟ ਤੋਂ ਘੱਟ ਇੱਥੇ ਸੱਠ ਤੋਂ ਅੱਸੀ ਘਰ ਜਿਹੜੇ ਨੇ, ਸੱਠ ਤੋਂ ਅੱਸੀ ਘਰ ਜਿਹੜੇ ਨੇ ਬੱਤੀ ਨਾਲ ਵਧੀਆ ਆਪਣੇ ਘਰ ਗੁਜ਼ਾਰਨਗੇ। ਗਰਮੀਆਂ ਵਿੱਚ ਵੀ ਉਹਨਾਂ ਨੂੰ ਵਧੀਆ ਮੌਜ ਰਹੇਗੀ। ਹਰ ਘਰ ਨੂੰ ਤਿੰਨ ਸੌ ਯੂਨਿਟ ਜਿਹੜੀ ਫ੍ਰੀ ਭਗਵੰਤ ਮਾਨ ਸਰਕਾਰ ਨੇ ਦਿੱਤੀ ਹੋਈ ਹੈ, ਉਹਦਾ ਇਹ ਟਰਾਂਸਫਾਰਮ ਨਾਲ ਉਹਦੇ ਯੂਨਿਟਾਂ ਦਾ ਪੂਰਾ ਫਾਇਦਾ ਲੋਕੀ ਲੈਣਗੇ। ਔਰ ਧੰਨਵਾਦ ਕਰਦੇ ਹਾਂ ਆਪ ਸਰਕਾਰ ਦਾ ਔਰ ਮੰਤਰੀ ਸਾਹਿਬ ਦਾ ਬਹੁਤ ਬਹੁਤ। ਮੈਂ ਆਪਣੇ ਵੱਲੋਂ, ਆਪਣੀ ਪੰਚਾਇਤ ਵੱਲੋਂ ਔਰ ਆਪਣੇ ਪੂਰੇ ਪਿੰਡ ਵਾਸੀਆਂ ਵੱਲੋਂ ਬਹੁਤ ਬਹੁਤ ਧੰਨਵਾਦ ਕਰਦਾ ਮੰਤਰੀ ਸਾਹਿਬ ਦਾ। ਲਾਲ ਚੱਲ।
ਸਰਪੰਚ ਸਾਹਿਬ ਜਿੰਦਾਬਾਦ! ਸਰਪੰਚ ਸਾਹਿਬ ਜਿੰਦਾਬਾਦ! ਕਟਾਰੂ ਚੱਕ ਜਿੰਦਾਬਾਦ!
ਮੰਤਰੀ ਸਾਹਿਬ ਜਿੰਦਾਬਾਦ! ਲਾਲ ਚੰਦ ਕਟਾਰੂ ਚੱਕ ਮੰਤਰੀ ਜਿੰਦਾਬਾਦ! ਲਾਲ ਚੰਦ ਕਟਾਰੂ ਚੱਕ ਮੰਤਰੀ ਸਾਹਿਬ
ਜਿੰਦਾਬਾਦ! ਛੋਟਾ ਸਰਪੰਚ ਜਿੰਦਾਬਾਦ! ਛੋਟਾ ਸਰਪੰਚ ਜਿੰਦਾਬਾਦ!
ਚਲੋ ਜੀ।